ਅਸਟਪਦੀ। ਸੰਤ ਸੰਗੀ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਸੰਤ ਸੰਗੀ, ਜਦ ਸੰਤ ਦੀ ਸੰਗਤ ਕਰ ਲਈ ਨਾ, ਅੰਤਰਾਤਮਾ ਨਾਲ ਜੁੜ ਕੇ ਚੱਲਿਆ। ਜਦ ਅੰਤਰਾਤਮਾ ਨਾਲ ਜੁੜ ਕੇ ਜਦ ਜੀਵਨ ਬਤੀਤ ਕਰਾਉਣ ਲੱਗਿਆ, ਉਹਦੀ ਸੰਗਤ ਨਹੀਂ ਛੱਡੀ। ਜੋ ਅੰਤਰਾਤਮਾ ਕਹਿੰਦੀ ਸੀ ਉਹੀ ਗੱਲ ਮੰਨਦਾ ਚਲਿਆ ਗਿਆ। ਅੰਤਰ ਪ੍ਰਭ ਡੀਠਾ, ਪ੍ਰਭ ਤਾਂ ਅੰਦਰ ਹੀ ਦੇਖ ਲਿਆ। ਪ੍ਰਭ ਕਿਵੇਂ ਦੇਖਿਆ, ਅੰਦਰ ਕੀ ਸੀ ਅਸਲ 'ਚ? ਅੰਤਰਾਤਮਾ ਦੀ ਜਿਹੜਾ ਸੰਗਤ ਕਰਦਾ ਉਹੀ ਪੂਰਨ ਬ੍ਰਹਮ ਆਪੇ ਹੋ ਜਾਂਦਾ। ਜੇ ਅੰਤਰਾਤਮਾ ਦੀ ਸੰਗਤ ਕਰਨ ਲੱਗ ਜਵੇ, ਅੰਤਰਾਤਮਾ ਦੀ ਆਵਾਜ਼ ਨਾਲ ਚੱਲਣ ਲੱਗ ਜਵੇ, ਉਹ ਆਪ ਹੀ ਇੱਕ ਹੋ ਜਾਂਦਾ। ਅੰਤਰਾਤਮਾ ਦਾ ਵਿਰੋਧ ਕਰਦੇ ਹਾਂ ਅਸੀਂ, ਜੋ ਉਹਦੇ ਅਨੁਸਾਰ ਹੋ ਗਏ ਇੱਕ ਹੋ ਗਏ। ਜਦ ਆਪ ਇੱਕ ਹੋ ਜਾਂਦਾ, ਇਹੀ ਤਾਂ ਦਰਸ਼ਨ ਹੈ, ਆਪਣਾ ਹੀ ਆਤਮ ਦਰਸ਼ਨ ਹੀ ਕਰਨਾ ਸੀ, ਹੋਰ ਕਿਹਦਾ ਕਰਨਾ ਸੀ? ਅੰਤਰੀ ਪ੍ਰਭ ਡੀਠਾ, ਆਪਣਾ ਆਪ ਅੰਦਰ ਹੀ ਦੇਖ ਲਿਆ ਪੂਰਨ ਆਪਣਾ। ਅੰਤਰ ਪ੍ਰਭ ਡੀਠਾ,
ਨਾਮ ਪ੍ਰਭੂ ਕਾ ਲਾਗਾ ਮੀਠਾ।
ਸੱਚ ਦੀ ਆਵਾਜ਼ ਆ ਜਿਹੜੀ ਸੋਝੀ ਆਪਣੇ ਆਪ ਆਉਂਦੀ ਹੈ ਨਾ, ਉਹ ਪ੍ਰਭ ਹੈ ਅਸਲ 'ਚ। ਜਿਹੜੀ ਆਪਣੇ ਆਪ ਗੱਲ ਫੁੱਲਣ ਲੱਗਦੀ ਹੈ ਨਾ, ਆਪਣੇ ਆਪ ਅੰਦਰੋਂ ਬੈਠੇ ਬੈਠੇ ਪਤਾ ਨਹੀਂ ਹੁੰਦਾ ਵੀ ਕੀ ਬੋਲਣਾ ਉਦੋਂ। ਇੱਥੇ ਕਿਹੜਾ ਰੱਟਾ ਲਾ ਕੇ ਜਾਈਦਾ, ਕੀ ਪਤਾ ਕਿੱਧਰ ਨੂੰ ਗੱਲ ਚੱਲ ਜਾਏ। ਤਾਂ ਉੱਥੇ ਬੈਠੇ ਤੇ ਪਤਾ ਲੱਗਦਾ ਵੀ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਨਾਮ ਪ੍ਰਭੂ ਕਾ ਲਾਗਾ ਮੀਠਾ।
ਤਾਂ ਕਿਤੇ ਪ੍ਰਭੂ ਦਾ ਨਾਮ ਮਿੱਠਾ ਲੱਗਿਆ, ਨਹੀਂ ਮਿੱਠੀ Gurbani ਲੱਗਦੀ ਹੋਈ ਨਹੀਂ। ਜਿਹੜੇ ਸੁਣਦੇ ਨੇ ਕੀ ਕਰਨ ਨੂੰ ਸੁਣਦੇ ਨੇ ਫਿਰ? ਜਿਹੜੇ 2-2:30 ਵਜੇ ਤੇ ਉੱਠ ਕੇ ਇੰਨਾ ਕੁਝ ਕਰਦੇ ਨੇ, ਆਹ ਤਾਂ ਕੁਝ ਹੋਰੇ ਲਿਖਿਆ ਪਿਆ, ਕੀ ਕਰਦੇ ਨੇ? ਕਿਸੇ ਨੂੰ ਮਿੱਠਾ ਲੱਗਿਆ? ਜੇ ਮਿੱਠਾ ਲੱਗ ਜਾਂਦਾ ਤਾਂ ਬਦਲ ਜਾਂਦੀ ਦੁਨੀਆ ਉਹਦੀ। ਸੰਤ ਸੰਗ ਅੰਤਰ ਪ੍ਰਭ
ਡੀਠਾ।
ਤਾਂ ਕਹਿੰਦੇ ਨਾਮ ਪ੍ਰਭੂ ਕਾ ਲਾਗਾ ਮੀਠਾ। ਬੜੇ ਦੋ ਭਾਈਆਂ ਨੂੰ ਲੱਗਿਆ ਹੀ ਨਾ ਮਿੱਠਾ, ਨਾ ਪਿਰਥੀਏ ਨੂੰ ਨਾ ਮਹਾਦੇਵ ਨੂੰ, ਦੋ ਨੂੰ ਲੱਗਿਆ। ਇਹ ਕਹਿੰਦੇ ਸਾਨੂੰ ਤਾਂ ਲੱਗਿਆ ਮਿੱਠਾ, ਮੈਨੂੰ ਗੁਰਿਆਈ ਕਿਉਂ ਮਿਲੀ ਹੈ? ਉਹ ਸਬੂਤ ਦੇ ਰਹੇ ਨੇ ਆਪਣੀ ਆਤਮ ਕਥਾ ਦੱਸ ਕੇ ਲੋਕਾਂ ਨੂੰ, ਪਬਲਿਕ ਨੂੰ, ਜਿਹੜੇ ਉਸ ਵੇਲੇ ਸੀ।
ਪੰਜਵੇਂ ਪਾਤਸ਼ਾਹ।
ਨਾਮ ਪ੍ਰਭੂ ਕਾ ਲਾਗਾ ਮੇਰੀ ਬਿਮਾਰੀ ਕਿਉਂ ਦੂਰ ਹੋ ਗਈ ਹਉਮੈ, ਉਹ ਦੱਸ ਰਹੇ ਨੇ, ਉਹਨਾਂ ਦੀ ਹੋਈ ਨਹੀਂ।
ਮੀਠਾ।
ਹਾਂਜੀ।
ਸਗਲ ਸਮਗਰੀ ਏਕਸ ਘਟ ਮਾਹੇ, ਅਨਿਕ ਰੰਗ ਨਾਨਾ ਦਿਸਟਾਹੇ।
ਸਗਲ ਸਮੱਗਰੀ, ਸਗਲ ਸਮੱਗਰੀ ਕੀ ਹੈ? ਜੋ ਸਾਰੀ ਰਚਨਾ, ਸਾਰੀ ਸ੍ਰਿਸ਼ਟੀ ਹੈ, ਸਾਰੀ ਸ੍ਰਿਸ਼ਟੀ ਸਗਲ
ਏਕਸ ਘਟ ਮਾਹੇ, ਏਕਸ ਘਟ ਮਾਹੇ,
ਇੱਕ ਘਟ ਮਾਹੇ। ਜਦ ਅੰਤਰਾਤਮਾ ਔਰ ਬਾਹਰ ਇੱਕ ਹੋ ਜਾਂਦਾ ਨਾ, ਸਾਰਾ ਕੁਝ ਅੰਦਰ ਹੀ ਆ ਜਾਂਦਾ। ਪਹਿਲਾਂ ਕੀ ਹੁੰਦਾ? ਪਹਿਲਾਂ ਤਨ ਤੇਰੇ ਭਵਨ ਮੈਂ ਰਹਿਆ, ਮਨ ਜਿਹੜਾ ਹੈ ਤੇਰੇ ਭਵਨਾਂ ਸਮਾਇਆ ਰਹਿੰਦਾ, ਬਾਹਰ ਭੱਜਦਾ। ਜਬ ਤੇਰੇ ਭਵਨ ਤਨ ਮਾਹੇ ਸਮਾਵਾ, ਜਦ ਸਗਲ ਸਮਗਰੀ ਅੰਦਰੇ ਸਮਾ ਜਾਂਦੀ ਹੈ, ਤਾਂ ਭਉ ਭਾਨ ਭਰੋਸੋ ਆਵਾ। ਫਿਰ ਪਤਾ ਲੱਗਦਾ ਸੂਰਜ ਕੀ ਹੈ। ਫਿਰ ਆਤਮ ਦਰਸ਼ਨ ਤੇ ਬਾਅਦ ਹੁਣ ਸਾਰੀ ਜਿੰਨੀ ਰਚਨਾ ਆਪਣੇ ਅੰਦਰ ਤਾਂ ਸੁਖ ਸਾਗਰ, ਇਹ ਭਵ ਸਾਗਰ ਅੰਦਰੇ ਸਮਾ ਗਿਆ। ਭਵ ਸਾਗਰ ਛੋਟਾ। ਸਗਲ ਸਮਗਰੀ ਇੱਕ ਪੂਰਨ ਬ੍ਰਹਮ ਜਦ ਇੱਕ ਹੋ ਗਿਆ ਪੂਰਨ ਬ੍ਰਹਮ, ਉਹਦੇ ਹਿਰਦੇ 'ਚ ਹੁੰਦੀ ਹੈ।
ਘਟ ਮਾਹੇ
ਫਿਰ ਹਿਰਦਾ ਕਿੱਡਾ ਹੁੰਦਾ? ਹਿਰਦਾ ਸੁਖ ਸਾਗਰ।
ਦਾਰੂ।
ਸਮਗਰੀ ਕੀ ਹੈ? ਭਵ ਸਾਗਰ, ਇਹ ਤਾਂ ਛੋਟਾ ਜਿਹਾ। ਉਹ ਤਾਂ ਐ ਸਮਝੋ ਜਿਵੇਂ ਕਮਰੇ 'ਚ ਮੱਖੀ ਫਿਰਦੀ ਹੁੰਦੀ ਹੈ ਉੜਦੀ, ਭਵ ਸਾਗਰ ਐ ਵਿੱਚ ਤੁਰਿਆ ਫਿਰਦਾ ਜਿਵੇਂ ਬਹੁਤ ਬੜੇ ਕਮਰੇ 'ਚ ਮੱਖੀ ਫਿਰਦੀ ਹੋਵੇ ਜਾਂ ਮੱਛਰ ਫਿਰਦਾ ਹੋਵੇ, ਫਿਰੀ ਜਾਵੇ, ਬਾਹਰ ਤਾਂ ਜਾ ਹੀ ਨਹੀਂ ਸਕਦਾ। ਔਰ ਕਮਰਾ ਵੀ ਉਹਦੀਆਂ ਦੀਵਾਰਾਂ ਨਹੀਂ ਬਾਹਰਲੀਆਂ, ਕਮਰਾ ਤਾਂ ਹੈਗਾ, ਦੀਵਾਰਾਂ ਬਾਹਰਲੀਆਂ ਨਹੀਂ ਹੈ, ਜਿੱਥੇ ਦੀ ਮਰਜ਼ੀ ਫਿਰੀ ਜਾਵੇ। ਇੰਨੀ ਗਈ ਹੈ ਜਿੰਨਾ ਕੁ ਮੱਛਰ ਹੁੰਦਾ ਹੈ, ਸਾਰੀ ਇਹ ਸ੍ਰਿਸ਼ਟੀ ਤਿੰਨੇ ਲੋਕ, ਜ਼ਿਆਦਾ ਬੜੀ ਨਹੀਂ ਹੈ। ਸਾਨੂੰ ਬੜੀ ਲੱਗਦੀ ਹੈ, ਹੈ ਛੋਟੀ ਜਿਹੀ ਹੋਈ ਹੈ। ਹਾਂਜੀ।
ਸਗਲ ਸਮਗਰੀ ਏਕਸ ਘਟ ਮਾਹੇ, ਅਨਿਕ ਰੰਗ ਨਾਨਾ ਦਿਸਟਾਹੇ।
ਅਨਕ ਰੰਗ ਨਾਨਾ ਦਿਸ਼ਟਾਏ, ਅਨਕ ਪ੍ਰਕਾਰ ਦੇ ਰੰਗ ਨਾਨਾ ਦਿਸ਼ਟਾਏ। ਜਿੰਨੇ ਦੁਨੀਆ ਦੇ ਗਿਆਨ ਨੇ, ਜਿੰਨੇ ਸ੍ਰਿਸ਼ਟੀ, ਜਿਹੜੇ ਗਿਆਨ ਨਾਲ ਸ੍ਰਿਸ਼ਟੀ ਰਚੀ ਹੈ, ਪ੍ਰਕਾਰ ਤਰ੍ਹਾਂ ਤਰ੍ਹਾਂ ਦੇ ਰੰਗ ਨਾਨਾ ਸਾਰੇ ਦ੍ਰਿਸ਼ਟਮਾਨ ਹੋ ਗਏ, ਸਾਰਿਆਂ ਦੀ ਸਮਝ ਹੋ ਗਈ। ਜਦ ਹਰ ਦਾ ਰੰਗ ਹੈ, ਜਿਹੜਾ ਸੱਚ ਦਾ ਰੰਗ ਹੈ, ਉਹਦੇ ਚ ਸਾਰੇ ਰੰਗ ਨੇ। ਹਰ ਆਪੇ ਹੀ ਇੱਕ
ਰੰਗ ਹੈ, ਆਪੇ ਬਹੁ ਰੰਗੀ,
ਜਦ ਇੱਕ ਰੰਗ ਦੇਖ ਲਿਆ, ਇੱਕ ਰੰਗ ਵਾਲਾ ਡੱਬਾ ਖੋਲ ਲਿਆ, ਸਾਰੇ ਉਹਦੇ ਵਿੱਚੋਂ ਹੀ ਨਿਕਲੇ। ਆਪੇ ਬਹੁ ਰੰਗੀ ਹੈ।
ਰੰਗੀ
ਇੱਕ ਪਾਸੇ ਤੇ ਇੱਕ ਰੰਗ ਹੈ, ਦੂਆ ਪਾਸਾ ਫੜ ਲਿਆ, ਬਹੁ ਰੰਗੀ ਹੈ। ਇੱਕ ਪਾਸਾ ਇੱਕ ਰੰਗ ਹੈ, ਦੂਆ ਪਾਸਾ ਫੜ ਲਿਆ, ਬਹੁ ਰੰਗੀ ਹੈ। ਹਰ ਆਪੇ ਹੀ ਇੱਕ
ਰੰਗ ਹੈ।
ਆਪੇ ਬਹੁ ਰੰਗੀ। ਉਹ ਬਹੁ ਰੰਗੀ ਵੀ ਤਾਂ ਉਹੀ ਸੀ, ਉਹ ਸਾਰੇ ਰੰਗ ਦ੍ਰਿਸ਼ਟਮਾਨ ਹੋ ਗਏ। ਜਦ ਇੱਕ ਆ ਗਿਆ ਹੱਥ, ਜਦ ਇੱਕ ਦਾ ਹੋ ਗਿਆ ਦਰਸ਼ਨ, ਮਾਇਆ ਵਾਲੇ ਪਾਸੇ ਬਹੁ ਰੰਗੀ ਹੈ, ਦੂਏ ਪਾਸੇ ਇੱਕ ਰੰਗ ਹੈ, ਸੱਚ ਵਾਲੇ ਪਾਸੇ ਇੱਕ ਰੰਗ ਹੈ, ਝੂਠ ਵਾਲੇ ਪਾਸੇ ਬਹੁ ਰੰਗੀ ਹੈ। ਹਾਂਜੀ।
ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ।
ਹੁਣ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਨੂੰ ਨੌ, ਇਹਨਾਂ ਨੇ ਨੌ ਖਜ਼ਾਨੇ ਬਣਾ ਲਏ, ਉਹ ਤਾਂ ਮਾਇਆ ਦੇ ਨੇ। ਨਵ ਨਿਧ ਲਫ਼ਜ਼ ਹੈ ਇਹ, ਨੌ ਨਿਧ ਨਵਾਂ ਖਜ਼ਾਨਾ। ਦੁਨੀਆ 'ਚ ਗਿਆਨ ਨਹੀਂ ਹੈ, ਇਸ ਵਕਤ ਵੀ ਨਹੀਂ ਹੈ। ਕੋਈ ਕਿਤਾਬ ਦਿਖਾਓ ਛਪੀ ਹੋਈ ਇਹਦੀ ਵਿਆਖਿਆ ਦਿਖਾਓ ਕਿੱਥੇ। ਇਹ ਨੌ ਨਿਧ ਹੀ ਹੈ,
ਨਵਾਂ
ਨਵਾਂ ਖਜ਼ਾਨਾ ਗਿਆਨ ਦਾ ਹੈ, ਸੰਸਾਰ 'ਚ ਨਹੀਂ ਹੁੰਦਾ ਹੈ। ਇਹ ਵਿਵੇਕ ਹੈ, ਉਹ ਗਿਆਨ ਹੈ, ਵਿਵੇਕ ਹੈ। ਉਹ ਜਿਹੜੇ ਬਹੁ ਰੰਗੀ ਸੀ, ਬਹੁ ਰੰਗ ਸੀ, ਉਹ ਹੋਰ ਨੇ, ਦੁਨਿਆਵੀ ਗੱਲਾਂ ਨੇ, ਦੁਨਿਆਵੀ ਗਿਆਨ ਨੇ। ਇਹ ਇੱਕ ਰੰਗ ਹੈ ਜਿਹੜਾ ਨਾਮ ਦਾ, ਸੱਚ ਦਾ। ਇਹ ਤਾਂ ਜਦ ਪ੍ਰਗਟ ਹੁੰਦਾ ਨਵਾਂ ਹੀ ਹੁੰਦਾ, ਕਦੇ ਹੀ ਪ੍ਰਗਟ ਹੁੰਦਾ ਹੈ, ਹਮੇਸ਼ਾ ਨਹੀਂ ਰਹਿੰਦਾ ਹੁੰਦਾ। ਇਹਦੀ ਵਿਆਖਿਆ ਹਮੇਸ਼ਾ ਨਹੀਂ ਰਹਿੰਦੀ ਹੁੰਦੀ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ,
ਦੇਹੀ ਮੈਂ ਇਸਕਾ ਵਿਸਰਾਮ।
ਵਿਸਰਾਮ ਕਿਤੇ ਅੰਦਰ ਹਿਰਦੇ ਚ, ਉਹ ਅੰਤਰਾਤਮਾ ਦੀ ਆਵਾਜ਼ ਇਸਾ ਦਾ ਰੂਪ ਹੁੰਦੀ ਹੈ। ਪਹਿਲਾਂ ਜਦੋਂ ਕੋਈ ਪੇੜ ਫੁੱਟਦਾ ਨਾ, ਕਣਕ ਹੈ, ਬੀਜ ਦਿੰਦੇ ਆ, ਜੰਮਦੀ ਹੈ, ਉਹਨੂੰ ਬੱਲ ਥੋੜੀ ਲੱਗੀ ਹੁੰਦੀ ਹੈ, ਬੱਲੀ ਥੋੜੀ ਲੱਗੀ ਹੁੰਦੀ ਹੈ ਉਹਨੂੰ, ਉਹ ਤਾਂ ਪਹਿਲਾ ਰੂਪ ਹੈ ਉਹਦਾ। ਅੰਤਰਾਤਮਾ ਦੀ ਆਵਾਜ਼ ਹੈ ਉਹੀ ਚੀਜ਼, ਪਹਿਲਾ ਰੂਪ ਹੈ। ਉਸੇ ਨੂੰ ਫਲ ਲੱਗਣਾ ਗਾਹਾਂ ਜਾ ਕੇ ਲੱਗਣਾ, ਉਹਨੂੰ ਫਲ ਤਾਂ ਹੈ ਜੇ ਉਹਨੂੰ ਸਿੰਜਾਂਗੇ, ਜੇ ਉਹਨੂੰ ਪਾਲਾਂਗੇ, ਜੇ ਉਹਨੂੰ ਮੰਨਾਂਗੇ, ਫਿਰ ਫਲ ਦੇ ਦੂ ਉਹ। ਉਹ ਅੰਤਰਾਤਮਾ ਦੀ ਆਵਾਜ਼ ਪਹਿਲਾ ਰੂਪ ਹੈ ਉਹ। ਫਲ ਉਸ ਨੂੰ ਲੱਗਣਾ, ਫਲ ਲੱਗੂਗਾ ਮੰਨੇ ਤੇ। ਹਾਂਜੀ।
ਦੇਹੀ ਮੈਂ ਇਸਕਾ ਵਿਸਰਾਮ।
ਦੇਹੀ ਮੈਂ ਇਸ ਕਾ, ਹੁਣ ਜੇ ਸਭ ਕੁਝ ਸਗਲ ਸਮਗਰੀ ਘਟ ਵਿੱਚ ਹੈ ਤਾਂ ਅੰਮ੍ਰਿਤ ਵੀ ਤਾਂ ਘਟ ਚ ਆ ਗਿਆ, ਫਿਰ ਬਾਹਰ ਰਹਿ ਗਿਆ ਉਹ। ਅੰਮ੍ਰਿਤ ਨਾਮ ਵੀ ਘਟ ਵਿੱਚ ਹੀ ਹੈ, ਫਿਰ ਦੇਹੀ ਦੇ ਵਿੱਚ ਹੋ ਗਿਆ ਉਹ ਵੀ। ਜਦ ਹਿਰਦਾ ਐਡਾ, ਦੇਹੀ ਐਡੀ ਹੋ ਗਈ ਕਿ ਸਗਲ ਸਮਗਰੀ ਇੱਕ ਘਟ ਮਾਂ ਇੱਕ ਦੇ ਹੀ ਹਿਰਦੇ ਚ ਆ ਗਈ। ਹਿਰਦਾ ਘਟੇ ਹੈ, ਹਿਰਦਾ ਦੇਹੀ ਹੋਈ ਹੈ, ਹਿਰਦੇ ਚ ਸਾਰੀ ਸ੍ਰਿਸ਼ਟੀ ਆ ਗਈ। ਤੇ ਜਿਹੜਾ ਨਾਮ ਹੈ ਸ੍ਰਿਸ਼ਟੀ ਚੋਂ ਛਡਾਉਣ ਵਾਲਾ, ਉਹ ਵੀ ਤਾਂ ਦਵਾਈ ਵੀ ਤਾਂ ਵਿੱਚੇ ਆ ਗਈ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਵਿੱਚ, ਇਹ ਵੀ ਹਿਰਦੇ ਚੋਂ ਮਿਲੂ, ਬਾਹਰੋਂ ਨਹੀਂ ਮਿਲਣਾ ਹੁਣ, ਉਹ ਵੀ ਵਿੱਚੇ ਆ ਗਿਆ ਅੰਦਰ।
ਵਿਸਰਾਮ।
ਜਿੱਥੇ ਦਵਾਈ ਹੈ ਉਹਦੇ ਨਾਲ ਹੀ, ਬਿਮਾਰੀ ਦੇ ਨਾਲ ਹੀ ਦਵਾਈ ਹੈ। ਕਿਤੇ ਫਰਕ ਆ ਥੋੜਾ ਜਿਹਾ, ਬਿਮਾਰ ਆ ਦਵਾਈ ਦਾ ਫਰਕ ਆ, ਦਵਾਈ ਖਾ ਲੂਗਾ ਆਰਾਮ ਆ ਜੂ। ਹਾਂਜੀ।
ਸੁਨ ਸਮਾਦ ਅਨਹਤ ਤੈ ਨਾਦ, ਕਹਿ ਨਾ ਜਾਈ ਅਚਰਜ ਬਸਮਾਦ।
ਕਿੰਨਾ ਕੁ ਫਰਕ ਹੈ ਦਵਾਈ ਦਾ ਔਰ ਮਰੀਜ਼ ਦਾ, ਕਿੰਨਾ ਕੁ ਫਰਕ ਹੈ? ਜਿੱਥੇ ਕਹਿੰਦੇ ਮਨ ਨੇ ਚੁੱਪ ਕਰਕੇ ਬੈਠਣਾ ਨਾ, ਜਿੱਥੇ ਮਨ ਚੁੱਪ ਕੀਤਾ ਬੈਠ ਗਿਆ ਨਾ ਚੌਂਕੜਾ ਮਾਰ ਕੇ, ਉੱਥੋਂ ਹੀ ਅਨਹਦ ਨਾਦ ਪ੍ਰਗਟ ਹੋਣਾ। ਅਸਲ 'ਚ ਮਨ ਨੇ ਬੀਜ ਨਹੀਂ ਖਤਮ ਹੋ ਕੇ ਪੇੜ ਪੈਦਾ ਕਰਨਾ, ਬੀਜ ਦਾ ਛਿਲਕਾ ਪਾੜ ਜਾਣਾ, ਬਾਕੀ ਪੇੜ ਬਣ ਜਾਣਾ। ਆ ਸਰੀਰ ਹੈ ਜਿਹੜਾ ਛਿਲਕਾ, ਇਹ ਰਹਿ ਜਾਣਾ, ਅੰਦਰਲੇ ਦਾ ਪੇੜ ਬਣ ਜਾਣਾ। ਸਰੀਰ ਦਾ ਛਿਲਕਾ ਹੀ ਹੈ, ਛਿਲਕਾ ਰਹਿ ਜਾਣਾ, ਬਾਕੀ ਪੇੜ ਬਣ ਜਾਣਾ। ਜੋ ਬੀਜ ਦਾ ਹੀ ਪੇੜ ਬਣਨਾ, ਆਤਮਾ ਦਾ ਹੀ ਪੇੜ ਬਣਨਾ। ਆਤਮਾ ਨੇ ਜੰਮਣਾ ਅੰਦਰ, ਸਰੀਰ ਨੇ ਥੋੜੀ ਜੰਮਣਾ। ਹਾਂ, ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ ਸੁਨ ਸਮਾਧ। ਜਿੱਥੇ ਮਨ ਸੁੰਨ ਹੋ ਗਿਆ, ਚੁੱਪ ਕਰ ਗਿਆ, ਉੱਥੋਂ ਹੀ ਸ਼ਬਦ ਪੈਦਾ ਹੋਣਾ, ਨਾਦ ਉੱਥੇ ਪ੍ਰਗਟ ਹੋਣਾ। ਉੱਥੇ ਹੀ ਧਿਆਨ ਰੱਖਣਾ, ਜਿੱਥੇ ਆਪਣੇ ਮਨ ਵਿੱਚ ਧਿਆਨ ਰੱਖਣਾ, ਆਪਣੇ ਮਨ ਵਿੱਚ ਧਿਆਨ ਹੀ, ਮਨ ਵਿੱਚ ਹੀ, ਮਨ ਨੇ ਹੀ ਉਹ ਰੂਪ ਧਾਰਨ ਕਰਨਾ ਸ਼ਬਦ ਦਾ, ਕਿਉਂਕਿ ਪੂਰਨ ਬ੍ਰਹਮ ਦਾ ਰੂਪ ਸ਼ਬਦ ਹੈ। ਜਿਹੜਾ ਸਾਡਾ ਤੇ ਜਿਹੜਾ ਸਾਡਾ ਇੱਛਾ ਸੀ ਨਾ, ਕਲਪਨਾ, ਉਹ ਮਨ ਦੀ ਸ਼ਕਲ ਸੀ, ਸ਼ਕਲ ਸੂਰਤ ਉਹੀ ਸੀ ਮਨ ਦੀ ਲਹਿਰ। ਹੁਣ ਜਿਹੜਾ ਸ਼ਬਦ ਹੋਊਗਾ ਜਾਂ ਪੂਰਨ ਬ੍ਰਹਮ ਹੋ ਗਿਆ, ਇਹ ਜੋ ਜਿਹੜੀ ਲਹਿਰ ਪੈਦਾ ਹੋਊਗੀ ਉਹ ਹੁਕਮ ਪੈਦਾ ਹੋਊਗਾ। ਜਿੰਨੇ ਪੂਰਨ ਬ੍ਰਹਮ ਨੇ ਉਹਨਾਂ ਚੋਂ ਹੀ ਉਹ ਲਹਿਰ ਹੁਕਮ ਪੈਦਾ ਹੋਇਆ ਹੋਇਆ। ਜਦ ਇੱਕ ਹੋ ਕੇ ਬਹਿ ਜਾਊਗਾ, ਇਹ ਚੋਂ ਉਹੀ ਹੁਕਮ ਪੈਦਾ ਹੋਊ ਜੋ ਹੁਕਮ ਹੈ, ਉਹੀ ਹੁਕਮ ਪੈਦਾ ਹੋਊ ਜੋ ਅਸਲ ਹੁਕਮ ਹੈ, ਇਹ ਚੋਂ ਹੀ ਪੈਦਾ ਹੋਣਾ ਅਸਲ ਹੁਕਮ, ਕਿਉਂਕਿ ਬੀਜ ਵਿੱਚੋਂ ਸੇਮ ਚੀਜ਼ ਪੈਦਾ ਹੁੰਦੀ ਹੁੰਦੀ ਹੈ। ਪੂਰਨ ਬ੍ਰਹਮ ਚੋਂ ਇੱਕੋ ਹੀ ਚੀਜ਼ ਪੈਦਾ ਹੋਊਗੀ, ਇਹ ਨਹੀਂ ਹੋ ਕਿਸੇ ਦੇ ਕੋਈ ਪੈਦਾ ਹੋ ਗਿਆ, ਕਿਸੇ ਦੇ ਕੋਈ ਸਰੋਂ ਬੀਜ ਲਓ, ਇੱਕੋ ਹੀ ਚੀਜ਼ ਪੈਦਾ ਹੋਊ, ਇੱਕੋ ਪੇੜ ਦੇ ਜੇ ਦਾਣੇ ਨੇ ਸਰੋਂ ਦੇ, ਇੱਕੋ ਜਿਹੀ ਸਰੋਂ ਪੈਦਾ ਹੋਊ, ਕਣਕ ਇੱਕੋ ਜਿਹੀ ਪੈਦਾ ਹੋਊਗੀ। ਇਸ ਕਰਕੇ ਜਿਹੜਾ ਬ੍ਰਹਮ ਪੂਰਨ ਬ੍ਰਹਮ ਹੈ, ਇਹ ਚੋਂ ਜੋ ਸ਼ਬਦ ਪੈਦਾ ਹੋਊਗਾ ਨਾਦ, ਉਹ ਉਹੀ ਪੈਦਾ ਹੋਊ ਜੋ ਹੁਕਮ ਹੈ, ਇੱਕੋ ਹੀ ਕਿਸਮ ਦਾ, ਜੋ ਏਕੋ ਨਾਮ ਹੁਕਮ ਹੈ, ਗੁਰ ਸਤਿਗੁਰ ਦੀਆ ਬੁਝਾਏ ਜੀਓ, ਉਹੀ ਹੁਕਮ ਪੈਦਾ ਹੋਣਾ, ਦੂਜਾ ਨਹੀਂ ਹੋ ਸਕਦਾ। ਦੂਜਾ ਤਾਂ ਮਨ ਚੋਂ ਪੈਦਾ ਹੋਊਗਾ। ਹਾਂਜੀ,
ਸੁਨ ਸਮਾਦ ਅਨਹਦ ਤੈ ਨਾਦ, ਕਹਿ ਨਾ ਜਾਈ ਅਚਰਜ ਬਿਸਮਾਦ।
ਕਹਿਣ ਨਾ ਜਾਏ ਅਚਰਜ ਵਿਸਮਾਦ, ਨਹੀਂ ਦੱਸਿਆ ਜਾ ਸਕਦਾ। ਜੋ ਪੈਦਾ ਹੋਣਾ, ਇੱਕ ਤਾਂ ਵਿਸਮਾਦ ਹੋ ਜਾਣਾ, ਅਚਰਜ ਹੋ ਜਾਣਾ, ਇਹ ਅਚਰਜ ਵਿਸਮਾਦ ਦੀ ਗੱਲ ਹੈ।
ਕਿ ਅੰਦਰ ਕਿਸੇ ਦੇ ਜਿਹੜੀ ਚੀਜ਼ ਨੂੰ ਬਾਹਰ ਟੋਲਦਾ, ਉਹਦੇ ਅੰਦਰੋਂ ਹੀ ਉਹਨੂੰ ਪਤਾ ਲੱਗ ਜਵੇ ਵੀ ਇਹ ਤਾਂ ਮੇਰੇ ਅੰਦਰ ਹੀ ਸੀਗਾ ਸੋਮਾ ਨਾਮ ਦਾ, ਮੈਂ ਤਾਂ ਬਾਹਰ ਲੱਭਦਾ ਰਿਹਾ। ਜਿਹੜੀ ਚੀਜ਼ ਉਹਨੂੰ ਦੱਸੀ ਗਈ ਸੀ ਵੀ ਤੇਰੇ ਅੰਦਰ ਹੈ ਸੋਮਾ, ਉਹ ਬਾਹਰ ਲੱਭਦਾ ਸੀ ਜਿਹਨੂੰ, ਜੇ ਉਹ ਨਿਕਲਿਆ ਹੋਵੇ ਤੇ ਅਚਰਜ ਨਹੀਂ ਹੋਰ ਕੀ ਹੋਊਗਾ? ਬਿਸਮਾਦ, ਅਚਰਜ ਬਿਸਮਾਦ ਵਾਲੀ ਗੱਲ ਨਹੀਂ ਹੈ ਕਿ ਇੰਨਾ ਨੇੜੇ ਚੀਜ਼ ਪਈ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਡੇ ਕੋਲ ਘਰ 'ਚ ਆਹ ਚੀਜ਼ ਪਈ ਹੈ। ਕਿੰਨੀ ਅਸੀਂ ਤੰਗੀ ਕੱਟਦੇ ਰਹੇ। ਹੀਰੇ ਜਵਾਹਰਾਤ ਦਾ ਖਜ਼ਾਨਾ ਸਾਡੇ ਅੰਦਰੇ ਸੀ, ਦੋ ਦੋ ਹੱਥ ਦੇ ਫਾਸਲੇ ਤੇ ਦੱਬਿਆ ਹੋਇਆ, ਸਾਨੂੰ ਪਤਾ ਹੀ ਨਹੀਂ। ਗਰੀਬੀ ਦੇ ਵਿੱਚ ਅਸੀਂ ਤਾਂ ਕੰਗਾਲੀ ਭੁਗਤੀ ਹੈ, ਕੰਗਾਲੀ ਭੁਗਤਦੇ ਰਹੇ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਖਜ਼ਾਨਾ ਅੰਦਰ ਦੱਬਿਆ ਹੋਇਆ, ਸੁਪਨਾ ਆਇਆ ਹੈ, ਭਿਖਾਰੀ ਬਣਿਆ ਫਿਰਦਾ, ਪਤਾ ਹੀ ਨਹੀਂ ਅੰਦਰ ਖਜ਼ਾਨਾ ਪਿਆ। ਜਦ ਪਿਓ ਦਾਦਾ ਦਾ ਖੋਲ ਡਿੱਠਾ ਖਜ਼ਾਨਾ ਤਾਂ ਪਤਾ ਲੱਗ ਗਿਆ ਖਜ਼ਾਨੇ ਦਾ, ਖਜ਼ਾਨਾ ਖੋਲ ਲਿਆ, ਮੌਜਾਂ ਹੀ ਮੌਜਾਂ ਹੋ ਗਈਆਂ। ਫਿਰ ਕੀ ਸੀ? ਨਹੀਂ ਸੀ ਗਿਆਨ ਸਿਰਫ ਇਸ ਖਜ਼ਾਨੇ ਦਾ। ਖਜ਼ਾਨਾ ਮਿਲ ਗਿਆ। ਨੌ ਨਿਧਿ ਅੰਮ੍ਰਿਤ ਪ੍ਰਭ ਕਾ
ਨਾਮ ਦੇਹੀ ਮੈਂ ਇਸ ਕਾ ਵਿਸਰਾਮ।
ਦੇਹੀ ਮੈਂ ਅੰਦਰ ਹੀ ਹੈ ਖਜ਼ਾਨਾ ਹੋ, ਇਸਕਾ ਵਿਸਰਾਮ। ਕਿੱਥੇ ਹੈ ਖਜ਼ਾਨਾ? ਕਿੱਥੋਂ ਮਿਲੂਗਾ? ਕਿਉਂਕਿ ਦੇਹੀ ਪਤਾ ਕਿੱਡੀ ਹੈ?
ਗੁਪਤ ਵਿਦੇਹੀ ਦਿਸੇ।
ਦੇਹੀ ਤਾਂ ਸਾਰਾ ਸੰਸਾਰ ਦੇਹੀ ਚ ਐਡੀ ਦੇਹੀ ਹੈ, ਕਿੱਥੇ ਟੋਲੋਗੇ? ਕਿੱਥੇ ਟੋਲੋਗੇ? ਜਦ ਸਗਲ ਸਮਗਰੀ ਘਟ ਦੇ ਵਿੱਚ ਹੈ, ਘਟ ਜੇ ਖਜ਼ਾਨਾ, ਕਿੱਥੇ ਟੋਲੋਗੇ? 2000 ਕਿਲੋਮੀਟਰ ਦਾ ਕਹਿੰਦਾ ਮਹਿਲ ਹੋਵੇ, ਖਜ਼ਾਨਾ ਤੇਰੇ ਮਹਿਲ ਚ ਲੱਭੀ ਜਾਓ, ਕਦੇ ਇੱਥੋਂ ਪੱਟ ਲਓ, ਕਦੇ ਉੱਥੋਂ ਪੱਟ ਲਓ, ਕਦੇ ਇੱਥੋਂ ਪੱਟ ਲਓ। ਇੱਥੇ ਤਾਂ ਕਰੋੜਾਂ ਅਰਬਾਂ ਕਿਲੋਮੀਟਰ ਦਾ ਵੀ ਨਹੀਂ ਪਤਾ ਕਿੱਥੇ, ਇੰਨੇ ਏਰੀਏ ਲੱਭੋਗੇ ਕਿੱਥੇ? ਸਮੁੰਦਰ 'ਚ ਇੱਟ ਨਹੀਂ ਮਾਰੀ ਹੈ ਵੀ ਸਮੁੰਦਰ 'ਚ ਖਜ਼ਾਨਾ ਲੱਭ ਲਓ। ਉਹ ਨਿਸ਼ਾਨੀ ਦੱਸੀ ਹੈ, ਜਿੱਥੇ ਤੁਹਾਡਾ ਮਨ ਬੈਠਾ ਹੈ ਚੁੱਪ ਕੀਤਾ ਹੋਇਆ, ਉਹਦੇ ਥੱਲੇ ਖਜ਼ਾਨਾ।
ਸੁਨ ਸਮਾਧ ਅਨਹਦ ਤੈ ਨਾਦ।
ਹਾਂ, ਉਹਦੇ ਵਿੱਚ ਖਜ਼ਾਨਾ, ਅਸਲ ਮਨ ਦੇ ਵਿੱਚ ਖਜ਼ਾਨਾ, ਹੋਰ ਕਿੱਥੇ ਆ?
ਮਨ ਮੈਂ ਆਪ ਹੈ।
ਮਨ ਵਿੱਚ ਆਪ ਉਹ ਸੁੰਨ ਸਮਾਧ ਅਨਹਦ ਤਹਿ ਨਾਦ ਉੱਥੇ ਹੀ ਹੈ ਜਿੱਥੇ ਮਨ ਚੁੱਪ ਕੀਤਾ ਹੋਇਆ।
ਤਹਿ ਨਾਦ, ਤਹਿ ਨਾਦ।
ਪਰ ਜਿੱਦਣ ਇਹਨੇ ਬੋਲਣਾ ਨਾ, ਇਹ ਜਦੋਂ ਮੁਰਦਾ ਬੋਲਿਆ ਨੇ ਕਫਨ ਪਾੜ ਦੇਣਾ, ਆਹ ਸਰੀਰ ਦਾ ਕਫਨ ਉਦਣੇ ਪਾੜ ਦੇਣਾ, ਤਾਂ ਕਫਨ ਹੈ ਇਹਦੇ ਤੇ ਕੱਪੜਾ, ਇਹਨੇ ਪਾੜ ਦੇਣਾ। ਜੇ ਮੁਰਦਾ ਕਫਨ ਪਾੜ ਦੇਵੇ ਦੁਬਾਰਾ ਨਹੀਂ ਮਰਦਾ ਹੁੰਦਾ, ਇਹਨੇ ਦੁਬਾਰਾ ਮਰਦਾ ਹੀ ਨਹੀਂ। ਫਿਰ ਉਹ ਕਹਿੰਦਾ ਚੱਕੋ ਆਪਣਾ ਕਫਨ ਲੈ ਜਾਓ, ਮੈਂ ਨਹੀਂ ਮਰਦਾ ਹੁਣ ਦੁਬਾਰਾ। ਮੁਰਦਾ ਬੋਲੇ ਕਫਨ ਪਾੜੇ, ਇਹਨੇ ਕਫਨ ਆਵੇ ਪਾੜ ਦੇਣਾ ਵੀ ਲੈ ਜਾਓ ਆਪਣਾ ਚੱਕ ਕੇ, ਕਫਨ ਦੀ ਮੈਨੂੰ ਲੋੜ ਹੀ ਨਹੀਂ, ਮੈਂ ਬਿਨਾਂ ਕਫਨ ਦੇ ਠੀਕ ਹਾਂ।
ਕਫਨ ਪਾੜੇ ਕਿਹਾ ਵੀ
ਹਾਂਜੀ।
ਸੁਨ ਸਮਾਦ ਅਹਨਦ ਤੈ ਨਾਦ ਕਹਿ ਨਾ ਜਾਈ ਅਚਰਜ ਵਿਸਮਾਦ।
ਅਨਾਦ ਨਾਦ ਇਹਦਾ ਹੁਣ ਕੀ ਦੱਸੀਏ ਤੁਸੀਂ,
ਕਹਿ ਨਾ ਜਾਈ।
ਕੀ ਦੱਸੀਏ ਇਹਦੇ ਬਾਰੇ ਹੁਣ? ਉਹ ਬਸਮਾਦ ਹੋ ਜਾਊਗਾ ਜਦੋਂ ਹੋ ਗਈ ਗੱਲ, ਇਹੀ ਗੱਲ ਹੈ। ਜਿਹਦੇ ਨਾਲ ਘਟਨਾ ਵਾਪਰ ਗਈ ਉਹ ਜਾਣੇ ਔਰ ਉਹਦਾ ਰਾਮ ਜਾਣੇ, ਉਹੀ ਜਾਣੇ ਆ ਉਹਦਾ ਰਾਮ ਜਾਣੇ, ਬਸ। ਇਹ ਤੋਂ ਹੋਰ ਕਹਾਂ ਕੁਝ ਨਹੀਂ ਕਹਿ ਸਕਦੇ, ਹੋਰ ਨਹੀਂ ਕੋਈ ਦੱਸਿਆ ਜਾ ਸਕਦਾ ਇਹਦੇ ਬਾਰੇ। ਆਪੇ ਪਤਾ ਲੱਗ ਜੂ, ਜਿਹਦੇ ਨਾਲ ਘਟਨਾ ਵਾਪਰੂ ਆਪੇ ਪਤਾ ਲੱਗ ਜੂ।
ਤਿਨੀ ਦੇਖਿਆ ਜਿਸ ਆਪ ਦਿਖਾਏ, Nanak ਤਿਸ ਜਨ ਸੋਝੀ ਪਾਏ।
ਦੇਖਿਆ ਕਿਹਨੇ?
ਤਿਨੀ ਦੇਖਿਆ ਜਿਸ ਆਪ ਦਿਖਾਏ,
ਇਹ ਦੇਖਿਆ ਕਿਹਨੇ? ਜੇ ਆਪ ਦਿਖਾਇਆ, ਜਿਹਦੇ ਨਾਲ ਘਟਨਾ ਵਾਪਰ ਜਾਂਦੀ ਉਹੀ ਦੇਖਦਾ, ਬਾਕੀ ਨਹੀਂ ਪਤਾ ਕਿਸੇ ਨੂੰ ਕੀ ਹੈ।
ਨਾ ਸੋਝੀ ਪਏ।
ਹਾਂ, ਜਿਹਦੇ ਦਰਦ ਪੇਟ 'ਚ ਹੋਇਆ ਉਹਨੂੰ ਪਤਾ ਦਰਦ ਕੀ ਹੁੰਦਾ, ਜਿਹਦੇ ਹੋਏ ਨਹੀਂ ਕਦੇ ਉਹਨੂੰ ਕੀ ਪਤਾ ਪੇਟ ਦਾ ਦਰਦ, ਜਿਹਦੇ ਅੱਖਾਂ ਨਹੀਂ ਦੁਖੀਆਂ ਕਦੇ ਉਹਨੂੰ ਕੀ ਪਤਾ ਅੱਖਾਂ ਦਾ ਦੁੱਖ ਕੀ ਹੁੰਦਾ। ਜਿੱਦਣ ਅੱਖਾਂ ਦੁਖਣਗੀਆਂ ਉਦਣ ਪਤਾ ਲੱਗੂ ਨਾ। ਉਹਦੀ ਤਾਂ ਅੱਖ ਕਦੇ ਦੁਖੀ ਹੋਈ ਨਹੀਂ, ਉਹਨੂੰ ਪਤਾ ਹੀ ਨਹੀਂ ਅੱਖ ਦਾ ਦੁੱਖ ਹੁੰਦਾ ਕੀ ਹੈ। ਫਿਰ ਉਹ ਕਹਿੰਦਾ ਵੀ ਅੱਖ ਦਾ ਦੁੱਖ ਸਭ ਤੋਂ ਭੈੜਾ, ਵੀ ਹੋਰ ਕੁਝ ਹੋ ਜਾਵੇ ਅੱਖ ਨਾ ਦੁਖੇ।
ਜਿਸ ਤਨ ਲਾਗੇ ਸੋਈ ਜਾਣੇ, ਜਾਣੇ ਕੀ ਜਾਣੇ।
ਹਾਂ ਹਾਂਜੀ,
Nanak ਤਿਸ ਜਨ ਸੋਝੀ ਪਾਏ।
ਉਹਨੂੰ ਕਹਿੰਦਾ ਸੋਝੀ ਆਉਂਦੀ ਹੈ। ਜਿਹੜਾ ਦੇਖ ਲੈਂਦਾ ਉਹ ਮੰਨ ਲੈਂਦਾ, ਜਿੰਨਾ ਚਿਰ ਨਹੀਂ ਦੇਖਦਾ ਉਹ ਮੰਨਦਾ ਹੀ ਨਹੀਂ। ਮੰਨੇ ਕੀ, ਦੇਖੇ ਤੇ ਮੰਨੂਗਾ ਨਾ।